ਜੋ ਪਿਛਲੇ ਸਮੇਂ ਦੇ ਵਿੱਚ ਸਰਕਾਰਾਂ ਦੇ ਹੁੰਦੇ ਆ ਕੋਈ ਜਾਣੇ-ਜਾਣੇ ਕੋਈ ਭੁੱਲ ਕੋ ਗਲਤੀ ਹੋਈ ਆ ਬਖਸ਼ਣ ਹਾਰਿਆ ਉਹਦੇ ਵਾਸਤੇ ਮਾਫੀ ਮੰਗੀ ਆ ਤੇ ਮੈਨੂੰ ਪੂਨ ਆਸ ਆ ਕਿ ਵਾਹਿਗੁਰੂ ਔਰ ਛੇਵੇਂ ਜੀ ਕਾਲ ਤਖਤ ਸਾਹਿਬ ਇਸ ਗੱਲ ਲਈ ਮਾਫ ਕਰਨ ਦੇ ਯੋਗ ਔਰ ਬਾਪ ਕਰਨਗੇ ਜੋਦੜੀ ਕੀਤੀ ਆ ਔਰ ਜੋ ਕਹਿੰਦਾ ਸਾਹਿਬ ਦਾ ਹੁਕਮ ਹੋਇਆ ਸੀ ਇਸ ਪਾਸੇ ਕੰਡ ਜਿਹੜਾ ਆ ਉਹ ਦੇਣਾ ਉਹ ਮੈਂ ਆਪ ਨਿਮਰਤਾ ਸਹਿਤ ਪੇਸ਼ ਹੋ ਕੇ ਉਹਨਾਂ ਦੇ ਪੀਅ ਸਾਹਿਬ ਨੂੰ ਜਿਹੜਾ ਉਹ ਦੇਖ ਕੇ ਆਇਆ ਕੋ ਬਾਕੀ ਇਸ ਤੋਂ ਗਾਂ ਜੋ ਵੀ ਫੈਸਲਾ ਜਿਹੜਾ ਆ ਉਹ ਜਹੇਦਾ ਸਾਹਿਬ ਵੱਲੋਂ ਜਾਊਗਾ ਉਥੇ ਵੀ ਇਨ ਬਿਨ ਨਿਮਾਣੇ ਸਿੱਖ ਬੰਦ ਪੇਸ਼ ਹੋ ਕੇ ਪਾਲਣਾ ਕਰਾਂਗੇ ਔਰ ਹਮੇਸ਼ਾ ਇੱਕ ਪੂਰਨ ਜੋ ਸਾਡਾ ਇस्तान ਆ ਅਕਾਲ ਤਖਤ ਸਾਹਿਬ ਇਹਦਾ ਜੋ ਵੀ ਹੁਕਮ ਹੋਆ ਪਹਿਲਾਂ ਵੀ ਸਵੀਕਾਰ ਕਰਦੇ ਰਹੇ ਆ ਹੁਣ ਵੀ ਉਹਨੂੰ ਸਵੀਕਾਰ ਕਰਾਂਗੇ ਅੰਦਰ ਸਾਹਿਬ ਜਾਣੇ ਅਣਜਾਣੇ ਦੀ ਗੱਲ ਨਹੀਂ ਹੋ ਰਹੀ ਹੁਣ ਤਾਂ ਸਪੱਸ਼ਟ ਗੱਲ ਹੋ ਰਹੀ ਆ ਕਿ ਜਿਹੜਾ ਸਰਸਾਂ ਨੂੰ ਮਾਫੀਆਂ ਦਿੱਤੀਆਂ ਗਿਆ ਬਰਗਾੜੀ ਕਾਂਡ ਹੋਇਆ ਉਹ ਪੂਰਾ ਕਾਂਡ ਹੋਇਆ ਔਰ ਜਿਹੜੇ ਬੇਦਵੀ ਕਾਂਡ ਹੋਏ ਨੇ ਉਹਨਾਂ ਦੇ ਲਈ ਗੁਨਾਹ ਤੋ ਕਬੂਲਣ ਦੀ ਗੱਲ ਹੋ ਰਹੀ ਆ ਤੁਸੀਂ ਫਿਰ ਜਾਣੇ ਅਣਜਾਣੇ ਦੀ ਗੱਲ ਕਰਦੇ ਲੋ ਦੇਖੋ ਜਦੋਂ ਕੋਈ ਵੀ ਬੰਦਾ ਕੋਈ ਕੰਮ ਕਰਦਾ ਜਾਂ ਕੋਈ ਸਰਕਾਰ ਤਾਕਤ ਦੇ ਵਿੱਚ ਪਾਵਰ ਵਿੱਚ ਹੁੰਦੀ ਆ ਕੰਮ ਲੋਕਾਂ ਦੇ ਕਰਦੇ ਹੁੰਦੇ ਆ ਕਰਦੇ ਆ ਕਰਦੇ ਆ ਜੇ 100 ਕੰਮ ਚੰਗਾ ਹੋ ਗਿਆ ਇੱਕ ਨਹੀਂ ਹੋਇਆ ਤੇ ਕਈ ਵਾਰੀ ਉਹਦੀ ਗੱਲ ਆ ਜਾਂਦੀ ਆ ਪਰ ਮੈਂ ਇੱਕ ਬੇਤੀ ਕਹ ਲੈ ਚਾਹਣਾ ਅੱਜ ਕੋਰਟਾਂ ਦੇ ਵਿੱਚ ਮੈਟ ਰਿਹਾ ਕਿ ਜਿਹੜੀ ਵਿਆਧਵੀ ਹੋਈ ਹੈ ਕਿਵੇਂ ਹੋਈ ਇਹ ਤਾਂ ਬੈਟਰ ਹੋਣਾ ਕਿਸੇ ਨੂੰ ਲੁਕਾਉਣਾ ਛਪਿਆ ਰਿਹਾ ਨਹੀਂ ਕਿ ਵਿਆਧਵੀ ਕਿਹਨਾਂ ਨੇ ਕਰਾਈ ਆ ਕੌਣ ਦੋਸ਼ੀ ਆ ਅਸੀਂ ਫਿਰ ਵੀ ਇਹ ਗੱਲ ਕਹਿੰਦੇ ਆ ਕਿ ਜੇ ਪੰਥ ਇਸ ਗੱਲ ਨੂੰ ਸਮਝਦਾ ਸੇਕ ਕੌਮ ਖਮੀ ਵੀ ਆ ਤੇ ਅਸੀਂ ਫਿਰ ਵੀ ਨਿਮਰਤਾ ਸਹਿਬ ਮਾਫੀ ਮੰਗਦੇ ਆ। ਸਾਬ ਰੋਟੀ ਤੇਰਦੀ ਬਿਆਨਬਾਜ਼ੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਸ਼੍ਰੀ ਕਾਟਕ ਸਾਹਿਬ ਵੱਲੋਂ ਵੀ ਦੇਖ ਦਿੱਤਾ ਗਿਆ ਕਿ ਜਿਹੜਾ ਬਿਆਨਬਾਜ਼ੀ ਨਾ ਕੀਤੀ ਜਾਵੇ ਕਾਟਕ ਸਾਹਿਬ ਦੀ ਨਿਯਾਤ ਵਿੱਚ ਰੋਹੀ ਨਾ ਹੋਣੀ ਚਾਹੀਦੀ। ਇਹੀ ਗੱਲ ਆ। ਇਥੇ ਕਰਕੇ ਅਸੀਂ ਉਹ ਗੱਲਾਂ ਨਹੀਂ ਕਹਿਣੀਆਂ ਚਾਹੁੰਦੇ ਜਿਹੜੀਆਂ ਗੱਲਾਂ ਮਰਜ਼ਾਦਾ ਤੋਂ ਬਾਹਰ ਜਾਣ। ਕਿਉਂਕਿ ਜਹਦਰ ਸਾਹਿਬ ਨੇ ਜਿਹੜਾ ਹੁਕਮ ਦਿੱਤਾ ਸਾਡੇ ਲਈ ਉਹ ਇਲਾਹੀ ਹੁਕਮ ਹੋਆ। ਅਸੀਂ ਕਿਸੇ ਵੀ ਸਿੱਖ ਦੇ ਖਿਲਾਫ ਜਾਂ ਕਿਸੇ ਪਾਰਟੀ ਦੇ ਖਿਲਾਫ ਕੋਈ ਗੱਲ ਇਸ ਤਰ੍ਹਾਂ ਨਹੀਂ ਕਹਿੰਦੇ। ਆਪ ਇਸ ਕਰਕੇ ਗੱਲ ਕਹਿਣੇ ਆ ਕਿ ਜ ਇਹ ਜਿਹੜੇ ਸਵਾਲ ਕਿਤੇ ਵੀ ਜਾਣੇ ਨਹੀਂ ਜਾਣੇ ਤੇ ਕਹਿੰਦੇ ਆ ਕਿ ਕੀਤੀ ਨਹੀਂ ਜੇ ਫਿਰ ਵੀ ਲੱਗਦਾ ਵੀ ਹੋ ਗਈ ਤਾਂ ਸਾਸੀਂ ਮਾਫੀ ਮੰਗਦੇ ਆਂ ਮਸਤ ਕੋਈ ਨਹੀਂ ਅੱਜ ਸਪਸ਼ਟੀਕਰਨ ਕੀ ਦਿੱਤਾ ਹੈ ਜੀ ਅੱਜ ਸਪਸ਼ਟੀਕਰਨ ਕੀ ਦਿੱਤਾ ਹੈ ਦੇਖੋ ਮੈਂ ਤੇ ਇਹ ਸਮਝਦਾ ਕਿ ਜਿੰਨਾ ਟਾਈਮ ਮੈਨੂੰ ਮਿਨਿਸਟਰੀ ਵਿੱਚ ਮਿਲਿਆ ਜਿਹੜਾ ਮੇਰੇ ਕੋਲ ਮਹਿਕਮਾ ਸੀ ਉਹ ਮਹਿਕਮੇ ਦੇ ਵਿੱਚ ਮੇਰੇ ਜੁਮੇ ਵਿੱਚ ਵੱਡੀ ਸੇਵਾ ਲੱਗੀ ਸੀ ਜਿਹੜੀਆਂ ਜਿੰਨੀਆਂ ਯਾਦਗਾਰਾਂ ਬਣੀਆਂ ਸਿੱਖ ਇਤਿਹਾਸ ਦੇ ਵਿੱਚ ਕਿਹ ਵੀ ਗੱਲ ਹੈ ਜਿਹਨੂੰ ਅੱਜ ਆਪਾਂ ਸਾਰੇ ਭੁੱਲੀ ਜਾਂਦੇ ਆਂ ਕਿ ਸ਼੍ਰੋਮਣੀ ਕਾਲੇ ਦਰਾਨ ਨੇ ਬਰਾਖ ਦੇ ਖਾਲਸਾ ਚੱਪੜ ਜੀ ਵੱਡਾ ਕੱਲੂ ਖੜਾ ਛੋਟਾ ਕੱਲੂ ਖੜਾ ਔਰ ਭਗਵਾਨ ਬਾਲਮੀਕ ਦੀ ਯਾਦਗਾਰ ਰਵਿਦਾਸ ਜੀ ਦੀ ਯਾਦਗਾਰ ਮੋਤੀ ਰਾਮਾ ਦੀ ਯਾਦਗਾਰ ਆ ਬਾਰੰਬੋੜੀਅਲ ਜੰਗੇ ਆਜ਼ਾਦੀ ਇਹ ਉਹ ਜਿੱਥੇ ਜਿਹੜਾ ਅਮਰੋਸਰ ਸਾਹਿਬ ਦਾ ਜੋ ਮਾਰ ਗਿਆ ਜਾਂ ਥੋੜਾ ਜਿਹੜਾ 47 ਦਾ ਅਸੀਂ ਬਾਟੀਫਿਲ ਵਾਲਾ ਜਿਹੜਾ ਯਾਦਗਾਰ ਇਦਾਂ ਦੀ ਇੱਕ ਨਹੀਂ ਅਮਰੋਸਰ ਦੇ ਵਿੱਚ ਬਹੁਤ ਸਾਰੀਆਂ ਹੋ ਰਹੀਆਂ ਨੇ ਉਸਤਾਨ ਹੈਗੇ ਆ ਜਿਹੜੇ ਫਾੜੀ ਸਰਕਾਰ ਬਿਲੇ ਔਰ ਮੇਰੀ ਦੇਖਰੇ ਖਲੇ ਜਿਹੜੇ ਬਣੇ ਆ। ਤੋਂ ਉਹ ਇਸ ਕਰਕੇ ਉਹਨਾਂ ਨੂੰ ਅਜ ਕੋਈ ਨਹੀਂ ਗੱਲ ਬੰਦਾ ਗੱਲ ਨਹੀਂ ਕਰ ਰਿਹਾ। ਫਿਰ ਬਹਿ ਕਹਿੰਦਾ ਜੀ ਆ ਇਹ ਕਹਿੰਦਾ ਜੀ ਐਕ ਟੋ ਜੋ ਵੀ ਕਹਿੰਦਾ ਅਸੀਂ ਸਾਡੇ ਪ੍ਰਧਾਨ ਸਾਹਿਬ ਨੇ ਵੀ ਅਸੀਂ ਵੀ ਪੱਲਾ ਾਟ ਕੇ ਸਾਡੇ ਪੱਲੇ ਚ ਪਾ ਦੇ। ਕਿਉਂਕਿ ਅਸੀਂ ਹਾਲ ਤੱਕ ਤੋਂ ਵੱਡੇ ਨਹੀਂ। ਨਾ ਅਸੀਂ ਦਰਬਾਰ ਸਾਹਿਬ ਤੋਂ ਵੱਡੇ ਆ। ਅਸੀਂ ਫਿਰ ਵੀ ਆਪਣੀ ਉਸ ਚੀਜ਼ ਨੂੰ ਮੰਨ ਕੇ ਉਹ ਇਹੇ ਕਰਕੇ ਆਏ ਆ ਕਿ ਜੇ ਕੋਈ ਜਾਣੇ ਜਾਣੇ ਹੋਈ ਆ। ਕਿ ਵਾਹਿਗੁਰੂ ਬਖਸ਼ਾਂ ਦਵਾ ਉਹ ਬਣਾ ਮੰਤ ਸਿੰਘ ਸਰਪੰਨ ਲੋਜੀ ਦੀ ਕਾਰਕਸਾਬ ਵੱਲੋਂ ਧਾਰਮਿਕ ਸਜਾ ਲਗਾਈ ਜਾ ਸਕਦੀ ਹੈ ਕਿਉਂ ਇਹ ਬਹਿ ਕੁਛ ਨਹੀਂ ਕਹਦਾ ਇਹ ਵਹਾਨ ਕਾਤਾਤੋ ਇਹਦੇ ਜਿਹੇਦਾਰ ਵੀ ਮਹਾਨ ਹੈ ਜੋ ਵੀ ਉਹ ਕਹਿਣਗੇ ਉਹਨੂੰ ਫਿਰੇ ਮੱਥੇ ਪਰਵਾਣ ਕਰਾ